ਹਾਂਜੀ ਸਤਿ ਸ਼੍ਰੀ ਅਕਾਲ ਜੀ ਬਠਿੰਡਾ ਫੈਮਿਲੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਉਹ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਵੀ ਮਾਗਹੀ ਵਾਲੇ ਦਿਨ ਗੁਰੂ ਘਰੋਂ ਕਿਹੜੀ ਚੀਜ਼ ਲੈ ਕੇ ਆਈਏ ਜਿਹੜੀ ਆਪਾਂ ਦਾ ਕਰਜਾ ਰਾਹੇ ਆਪਣੇ ਘਰ ਦੇ ਵਿੱਚ ਵਰਕਤ ਆਵੇ ਤੇ ਪੈਸੇ ਪੈਸਾ ਆਵੇ ਕਦੇ ਵੀ ਆਪਣਾ ਪਰਸ ਖਾਲੀ ਨਾ ਹੋਵੇ ਉਹ ਚੀਜ਼ ਲਿਆ ਕੇ ਆਪਾਂ ਪਰਸ ਵਿੱਚ ਵੀ ਰੱਖ ਸਕਦੇ ਹਾਂ ਤੇ ਬਾਕੀ ਤੁਹਾਨੂੰ ਮੈਂ ਇੱਕ ਦੋ ਹੋਰ ਟੋਟਕੇ ਦੱਸੂਗੀ ਉਹ ਵੀ ਤੁਸੀਂ ਜ਼ਰੂਰ ਕਰਨੇ ਆ ਤੇ ਦੇਖੋ ਤੁਹਾਨੂੰ ਇੱਕ ਸਾਲ ਦੇ ਵਿੱਚ ਵਿੱਚ ਬਹੁਤ ਫਾਇਦਾ ਹੋਊਗਾ ਜੀ ਨਵਾਂ ਸਾਲ ਨਵੇਂ ਸਾਲ ਦੀ ਪਹਿਲੀ ਸੰਗਰਾਦ ਹੈ ਜੋ ਆਪਾਂ ਮਨੋ ਕਾਮਨਾ ਕਰਾਂਗੇ ਜੀ ਉਹ ਜ਼ਰੂਰ ਪੂਰੀਆਂ ਹੋਣਗੀਆਂ ਜੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਲੋਹੜੀ ਵਾਲੇ ਦਿਨ ਤੁਸੀਂ ਗਰੀਬ ਦੀ ਤੀਨ ਨੂੰ ਦਾਨ ਜ਼ਰੂਰ ਕਰਨਾ ਜੋ ਤੁਹਾਡੇ ਘਰੇ ਬੇਟੀ ਕੋਈ ਕੰਮ ਕਰਦੀ ਹੈ ਕੋਈ ਗੋਹਾ ਕੁੜਾ ਸੁੱੜਦੀ ਹੈ ਕੋਈ ਹੋਰ ਕੰਮ ਕਰਦੀ ਹੈ ਤੇ ਉਸ ਧੀ ਨੂੰ ਤੁਸੀਂ ਖਾਲੀ ਨਹੀਂ ਮੋੜਨਾ ਉਸ ਦਿਨ ਕਰਮ ਜਿਹੜਾ ਕੱਪੜਾ ਜਿੰਨਾ ਵੀ ਤੁਹਾਡਾ ਬੰਦ ਹੈ ਹੱਕ ਤੁਸੀਂ ਜ਼ਰੂਰ ਦੇਣਾ ਹੈ ਲੋਹੜੀ ਵਾਲੇ ਦਿਨ ਹੀ ਦੇ ਕੇ ਤੋੜਨਾ ਜੀ ਤਾਂ ਕਿ ਬੇਟੀ ਖੁਸ਼ ਹੋਵੇ ਸੀਸਾਂ ਦੇਵੇ ਉਹਦੀ ਖੁਸ਼ੀ ਤੁਹਾਡਾ ਵਰਕਤਾਂ ਚ ਵਾਅਦਾ ਕਰੇ ਜੀ ਜਿੱਥੇ ਦਵਾਈ ਨਹੀਂ ਕੰਮ ਕਰਦੀ ਉਥੇ ਦੁਆ ਕੰਮ ਕਰ ਜਾਂਦੀ ਹੈ ਜੀ ਤੇ ਇਹਦੇ ਲਈ ਹਰ ਇੱਕ ਦੀਆਂ ਦੁਆਵਾਂ ਲੈਣ ਦੀ ਕੋਸ਼ਿਸ਼ ਕਰਿਆ ਕਰੋ ਦੇਖੋ ਜੀ ਕਰਜ਼ਾ ਜਿਹੜਾ ਕਰਜ਼ਾ ਚੜਿਆ ਨਾ ਜੇ ਉਥੇ ਆਪਾਂ ਕਿਸੇ ਦਾ ਹੱਕ ਨਹੀਂ ਖਾਦਾ ਹੱਕ ਮਾਰਿਆ ਨਹੀਂ ਕਿਸੇ ਦਾ ਤੇ ਕਰਜ਼ਾ ਫਿਰ ਜ਼ਿਆਦਾ ਸਮਾ ਆਪਣੇ ਸਿਰ ਨਹੀਂ ਰਹਿੰਦਾ ਇਹ ਲੈ ਜਾਂਦਾ ਹੁੰਦਾ ਜੀ ਤੇ ਇਹ ਤੋਂ ਤੁਸੀਂ ਨਾ ਘਬਰਾਓ ਜੀ ਇਹ ਲੈ ਜਾਊਗਾ ਜੇ ਤੁਸੀਂ ਇਮਾਨਦਾਰੀ ਤੇ ਸੱਚ ਦੇ ਕੰਮ ਤੇ ਲਾਇਆ ਹੈਗਾ ਕਿਸੇ ਦਾ ਦਿਲ ਨਹੀਂ ਦਿਖਾਇਆ ਕਿਸੇ ਨਾ ਬੇਈਮਾਨੀ ਕੀਤੀ ਹਾਂ ਜੀ ਬਪ ਬੇਈਮਾਨੀ ਦਾ ਧਨ ਇਕੱਠਾ ਕੀਤਾ ਸੀ ਉਹ ਨਿਕਲ ਗਿਆ ਨਾਲ ਆਪਣਾ ਵੀ ਲੈ ਕੇ ਨਿਕਲ ਗਿਆ ਫਿਰ ਜੀ ਇੱਥੇ ਕੰਮ ਮੁਸ਼ਕਲ ਹੋ ਜਾਂਦਾ ਤੇ ਜੇ ਆਪਣਾ ਹੱਕ ਦਸਾਂ ਨੌਹਾਂ ਦੀ ਕਿਰਤ ਕਮਾਈ ਚ ਕੀਤਾ ਸੀ ਤੇ ਉਹਦਾ ਉਹ ਲੱਗ ਕੇ ਪੈਸਾ ਕਰਜ਼ਾ ਚੜਿਆ ਤੇ ਉਹ ਕਰਜ਼ਾ ਤੁਹਾਡਾ 100% ਲਊਗਾ ਜੀ ਨੇਕੀ ਦੇ ਕੰਮ करिए ਚੰਗੇ ਰਾਹ ਤੇ ਚੱਲਿਓ ਕਿਸੇ ਦਾ ਦਿਲ ਨਾ ਦਿਖਾਈਏ ਜੀ ਇੱਕ ਗੁਰਸਿੱਖ ਦੇ ਪੁੱਤਾਂ ਦੇ ਗੁਰਸਿੱਖ ਬਣ ਕੇ ਰਗੇ ਆਪਣੇ ਗੁਰੂ ਨੂੰ ਕਿਸੇ ਦਾ ਹੱਕ ਮਾਰ ਕੇ ਲਾਜ ਨਾ ਲਾਈਏ ਲਾਜ ਨਾ ਲਾਈਏ ਜੀ ਉੱਥੇ ਆਪਾਂ ਕੀ ਕਹਿੰਨੇ ਕਿ ਗੁਰਸਿੱਖ ਨੇ ਮੇਰੇ ਨਾਲ ਬੇਇਮਾਨੀ ਕੀਤੀ ਉੱਥੇ ਗੁਰੂ ਮੂਹਰੇ ਲੱਗ ਜਾਂਦਾ ਜੀ ਫਿਰ ਪ੍ਰਮਾਤਮਾ ਨੂੰ ਦੁੱਖ ਹੁੰਦਾ ਜਿਹੜਾ ਫਿਰ ਆਪਾਂ ਨੂੰ ਕਰਜ਼ਾਈ ਜ਼ਿਆਦਾ ਹੀ ਕਰ ਦਿੰਦਾ ਇਹਦੇ ਲਈ ਆਪਣੇ ਗੁਰੂ ਨੂੰ ਕਦੇ ਵੀ ਠੇਸ ਨਾ ਪਹੁੰਚਾਓ ਜੀ ਜੇ ਤੁਹਾਡੇ ਮੂਹਰੇ ਗੁਰਸਿੱਖ ਲੱਗਿਆ ਤੇ ਤੁਸੀਂ ਨੇਕੀ ਦੇ ਕੰਮ ਕਰੋ ਕਦੇ ਵੀ ਮਾੜੇ ਕੰਮ ਨਾ ਕਰੋ ਤੇ ਆਪਣੇ ਗੁਰੂ ਉੱਤੇ ਕਿਸੇ ਦੀ ਬਿੰਗਲ ਉੱਠਣਾ ਨਾ ਦਿਓ ਜਿਉਂ ਤੁਸੀਂ ਅੱਗੇ ਲਾਇਆ ਤਾਂ ਅੱਗੇ ਲਾ ਕੇ ਹੀ ਰੱਖੋ ਜੀ ਤੇ ਤੁਹਾਡਾ ਕਰਜਾ ਬਹੁਤ ਛੇਤੀ ਲਹੂਗਾ ਤੇ ਆਪਾਂ ਕਰਜਾ ਲੋਹਣ ਬਾਰੇ ਤੁਹਾਨੂੰ ਦੱਸਦੇ ਆਂ ਜੀ ਤੁਸੀਂ ਜੀ ਇੱਥੇ ਸੁਰਮਾ ਸੁਰਮਾ ਲੈ ਲਓ ਚਾਹੀ ਲੋ ਲੈ ਲਓ ਇਹ ਤੁਸੀਂ ਨੌ ਡੱਬੇਗਾਂ ਲੈਣੀਆਂ ਜੀ ਨੌ ਡੱਬੇਗਾਂ ਤੇ ਲੋਹ ਦੀਆਂ ਲੈ ਸਕਦੇ ਹੋ ਤੁਸੀਂ ਤੇ ਇਹਨੂੰ ਕਾਲੇ ਕੱਪੜੇ ਦੇ ਵਿੱਚ ਲਪੇਟ ਲੈਣਾ ਇਹ ਤੁਸੀਂ ਕਰਨਾ ਹੈ ਜੀ ਕੰਮ ਸ਼ੁੱਕਰਵਾਰ ਵਾਲੇ ਦਿਨ ਸ਼ੁੱਕਰਵਾਰ ਵਾਲੇ ਦਿਨ ਤੁਸੀਂ ਕੰਮ ਕਰਨਾ ਹੈ ਇਹ ਇਹ ਤੁਸੀਂ 9 ਡੱਬੀਆਂ ਲੈਣੀਆਂ ਤੇ ਲਿਆ ਕੇ ਉਹ ਕਿਸੇ ਗੁਪਤ ਜਗ੍ਹਾ 'ਚ ਰੱਖ ਦੇਣੀਆਂ ਐਹੋ ਜੀ ਜਗ੍ਹਾ 'ਚ ਰੱਖੋ ਜਿੱਥੇ ਤੁਹਾਡੀ ਕੋਈ ਨਿਗਾਹ ਨਾ ਪਵੇ ਤੁਸੀਂ ਇਹਨੂੰ ਰੱਖੋਗੇ ਨਾ ਤੇ ਉੱਥੇ ਤੁਸੀਂ ਆਪਨੇ ਵੇਖ ਅਰਦਾਸ ਬੇਨਤੀਆਂ ਤਾਂ ਆਪਾਂ ਪ੍ਰਮਾਤਮਾ ਨੂੰ ਤਾਂ ਅੱਗੇ ਲਾਉਣਾ ਹੀ ਹੈ ਜੀ ਗੁਰੂ ਨੂੰ ਆਪਾਂ ਅੱਗੇ ਲਾ ਕੇ ਚੱਲਣਾ ਹੈ ਪ੍ਰਮਾਤਮਾ ਮੂਰੇ ਅਰਦਾਸ ਬੇਨਤੀਆਂ ਕਰਦੇ ਆਂ ਇੱਕ ਮੈਂ ਤੁਹਾਨੂੰ ਪਾਠ ਦੱਸਦੀ ਆ ਜੀ ਇਹ ਤੁਸੀਂ ਜ਼ਰੂਰ ਕਰਨਾ ਹੈ ਇਹ 11 ਵਾਰ ਤੁਸੀਂ ਜਾਪ ਕਰਕੇ ਮੁੜ ਕੇ ਉਹ ਡੱਬਿਆਂ ਨੂੰ ਕਾਲੇ ਕੱਪੜੇ ਦੇ ਵਿੱਚ ਲਪੇਟ ਕੇ ਕਿਸੇ ਗੁਪਤ ਜਗ੍ਹਾ ਵਿੱਚ ਰੱਖਣਾ ਐਹੀ ਜਗ੍ਹਾ ਵਿੱਚ ਰੱਖਣਾ ਜਿੱਥੇ ਤੁਹਾਡੀ ਨਿਗਾ ਨਾ ਜਾਵੇ ਸਿਰਫ ਇੱਕ ਸਾਲ ਵਾਸਤੇ ਹੀ ਰੱਖਣੀ ਹੈ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਦੇਖੋ ਤੁਹਾਡੇ ਨਵੇਂ ਰਾਹ ਤੇ ਖੁੱਲਣਗੇ ਤੇ ਕਰਤੇ ਦੀ ਪੰਡ ਛੋੜੇ ਸਿਰ ਤੋਂ ਬਹੁਤ ਹੌਲੀ ਹੋ ਜਾਊਗੀ ਇੱਕ ਸਾਲ ਬਾਅਦ ਆਪਾਂ ਇਹਨਾਂ ਨੂੰ ਪਾਣੀ 'ਚ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ 'ਚ ਬਹਾ ਦੇਾਂਗੇ ਜੀ ਤੇ ਇਹ ਇਹ ਤੁਸੀਂ ਪਾਠ ਕਰਨਾ ਹੈ ਤੇ ਪਾਠ ਕਰਕੇ ਫਿਰ ਤੁਸੀਂ ਇਹ ਆਪਾਂ ਪਹਿਲਾਂ ਜਿੱਥੇ ਹੁਣ ਦਾ ਆਪ ਪੂਜਾ ਸਥਾਨ ਬਣਿਆ ਹੁੰਦਾ ਤੇ ਜੋਤੂ ਫਲਾਉਣੀ ਹੈ ਜੋਤੂ ਫਲਾ ਕੇ ਪਰਮਾਤਮਾ ਦਾ ਨਾਮ ਧਿਆਉਣਾ ਹੈ ਕਿ ਪਰਮਾਤਮਾ ਇਹ ਜਿਹੜੀ ਕਰਜ਼ੇ ਦੀ ਬੋਝ ਮੇਰੇ ਸਿਰ ਤੇ ਐ ਸਿਰ ਤੇ ਕਰਜ਼ੇ ਦੀ ਪੰਡ ਇਹਨੂੰ ਤੁਸੀਂ ਹੀ ਹਲਕੀ ਕਰ ਸਕਦੇ ਹੋ ਮੈਂਨੇਕ ਕਮਾਈ ਕੀਤੀ ਸੀ ਇਹਦੇ ਵਿੱਚੋਂ ਵੀ ਫਿਰ ਮੇਰੇ ਸਿਰ ਮੈਂ ਸਹੀ ਕੰਮ ਕੀਤਾ ਤਾਂ ਕਰਜ਼ੇ ਦੇ ਪੰਡਾ ਜਿ ਭਾਰੀ ਹੋ ਗਈ ਪਰਮਾਤਮਾ ਤੁਸੀਂ ਲਵਾ ਸਕਦੇ ਹੋ ਸੋਡਾ ਉਟ ਆਸਰਾ ਲੈ ਕੇ ਮੈਂ ਕੰਮ ਕਰਨ ਜਾ ਰਿਹਾ ਹਾਂ ਤੇ ਤੁਸੀਂ ਦੇਖੋ ਜੀ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਕਰਜ਼ੇ ਤੋਂ ਮੁਕਤ ਹੋ ਜਾਓਗੇ ਤੇ ਪਰ ਇਹ ਉਹਨਾਂ ਚ ਇੱਕ ਸਾਲ ਤੱਕ ਇਹ ਬਿਲਕੁਲ ਕਿਸੇ ਦੀ ਵੀ ਨਿਗਾਹ ਨਾ ਪਵੇ ਇਹੋ ਜਿਹੀ ਗੁਪਤ ਥਾਂ 'ਚ ਰੱਖਣਾ ਜੇ ਇਹਦੇ ਉੱਤੇ ਕਿਸੇ ਦੀ ਨਿਗਾਹ ਪੈ ਗਈ ਕਿਸੇ ਨੇ ਦੇਖ ਲਿਆ ਤਾਂ ਸੋਡਾ ਇਹ ਕੀਤਾ ਹੋਇਆ ਅਪਾਖੰਡਿਤ ਹੋ ਜਾਊਗਾ ਫੇਰ ਇਹਦਾ ਕੋਈ ਫਾਇਦਾ ਨਹੀਂ ਮਿਲਣਾ ਜੀ ਇਹ ਮੈਂ ਤੁਹਾਨੂੰ ਪਹਿਲਾਂ ਦੱਸਦਾ ਤੁਸੀਂ ਕਿਤੇ ਵੀ ਰੱਖ ਸਕਦੇ ਹੋ ਉਹ ਤੁਹਾਨੂੰ ਖੁਦ ਨੂੰ ਪਤਾ ਕਿ ਸਾਡੀ ਗੁਪਤ ਜਗਾ ਕਿਹੜੀ ਹੈ ਵੀ ਜਿੱਥੇ ਅਸੀਂ ਇਹਨੂੰ ਰੱਖ ਸਕਦੇ ਹਾਂ ਤੇ ਇੱਕ ਤਾਂ ਆਪਾਂ ਇਹ ਕੰਮ ਕਰਨਾ ਹੈ ਜੀ ਇੱਕ ਆਪਾਂ ਕਰਨਾ ਹੈ ਮੱਘੀ ਵਾਲੇ ਦਿਨ ਦੇਖੋ ਜੀ ਇਹ ਨਵੇਂ ਸਾਲ ਦੇ మే నਵੇਂ ਸਾਲ ਦੇ ਪਹਿਲੇ ਸੰਗਰਾਦ ਹੈ ਠੀਕ ਹੈ ਨਾ ਜੀ ਆਪਣੇ ਲਈ ਤਾਂ ਸੰਗਰਾਦ ਤੋਂ ਹੀ ਆਪਾਂ ਲਾ ਕੇ ਪ੍ਰਮਾਤਮਾ ਵੱਲੋਂ ਨਵਾਂ ਸਾਲ ਸ਼ੁਰੂ ਹੁੰਦਾ ਸੰਗਰਾਦ ਆ ਪਹਿਲੇ ਸੰਗਰਾਦ ਹੈ ਨਵੇਂ ਸਾਲ ਦੀ ਇਸ ਸੰਗਰਾਦ ਵਾਲੇ ਦਿਨ ਤੁਸੀਂ ਸਾਰੇ ਪਰਿਵਾਰ ਨੇ ਗੁਰੂ ਘਰ ਜਾਣਾ ਹੈ ਕੋਸ਼ਿਸ਼ ਕਰੋ ਘਰ ਦੇ ਵਿੱਚੋਂ ਦੀਗ ਬਣਾ ਕੇ ਲੈ ਕੇ ਜਾਇਓ ਸਾਫ਼ ਪਵਿੱਤਰ ਚੁੱਲ੍ਹੇ ਤੇ ਕੇਸੀ ਇਸ਼ਨਾਨ ਕਰਦੇ ਕਰਦੇ ਆਪਾਂ ਕੇਸੀ ਇਸ਼ਨਾਨ ਕਰਕੇ ਜੀ ਇਸ ਦਿਨ ਤੁਸੀਂ ਆ ਆਪਦੇ ਘਰੇ ਸਾਂਵੇਂ ਦੀਗ ਜ਼ਰੂਰ ਬਣਾਉਣੀ ਹੈ ਜਿਹਨੇ ਆਦਮੀ ਨੇ ਦੇਗ ਬਣਾਉਣੀ ਹੈ ਜਿੰਨਾ ਚਿਰ ਦੇਗ ਬਣਾਉਂਦਾ ਪੈਰਾਂ ਦੇ ਵਿੱਚ ਚੱਪਲ ਨਾ ਹੋਵੇ ਰਸੋਈ ਥੋੜੀ ਸਾਫ਼ ਸੁਥਰੀ ਹੋਵੇ ਚੁੱਲ੍ਹਾ ਤੁਹਾਡਾ ਚੰਗੀ ਤਰ੍ਹਾਂ ਸਾਫ਼ ਕੀਤਾ ਹੋਵੇ ਸੁੱਚੇ ਪਵਿੱਤਰ ਭਾਂਡੇ ਹੋਣ ਮੂਲ ਮੰਤਰ ਸਹਿਬ ਦਾ ਪਾਠ ਕਰਦੇ ਕਰਕੇ ਮੂਲ ਮੰਤਰ ਸਹਿਬ ਦਾ ਪਾਠ ਕਰਦੇ ਕਰਦੇ ਆਪਾਂ ਦੇਗ ਬਣਾਵਾਂਗੇ ਪੈਰਾਂ 'ਚ ਚੱਪਲ ਨਾ ਹੋਵੇ ਏਸੀ ਆਪਣਾ ਇਸ਼ਨਾਨ ਕੀਤਾ ਹੋਵੇ ਉਸ ਤੋਂ ਬਾਅਦ ਜੀ ਉਹ ਦੇਗ ਆਪਾਂ ਗੁਰੂ ਘਰੇ ਲਿਜਾ ਸਕਦੇ ਹਾਂ ਗੁਰੂ ਘਰੇ ਲਿਜਾ ਕੇ ਜੀ ਤੁਸੀਂ ਦੇ ਆ ਉੱਥੇ ਅਰਦਾਸ ਬੇਨਤੀਆਂ ਜੀ ਖੁਦ ਖੁਦ ਅਰਦਾਸ ਕਰਦੇ ਹੋ ਤਾਂ ਕੋਈ ਦਿੱਕਤ ਨਹੀਂ ਹੁੰਦੀ ਜੀ ਜਿਹੜੀ ਆਪਣੇ ਵੱਲੋਂ ਕੀਤੀ ਗਈ ਅਰਦਾਸ ਆ ਉਹ ਪ੍ਰਮਾਤਮਾ ਛੇਤੀ ਸੁਣਦਾ ਹੁੰਦਾ ਹੈ ਠੀਕ ਹੈ ਨਾ ਜੀ ਆਪਾਂ ਆਪਣੇ ਦੁੱਖ ਚ ਮਨ ਚ ਭਿੱਜ ਕੇ ਕਰਨ ਜਿਹੜੀ ਦੂਜੇ ਵੱਲੋਂ ਕਰਾਈ ਜਾਂਦੀ ਹੈ ਉਹ ਅਰਦਾਸ ਨਹੀਂ ਉਹ ਤੇ ਗ੍ਰੰਥੀ ਸਿੰਘ ਦੀ ਪਰ ਆਗਿਆ ਤੁਸੀਂ ਜ਼ਰੂਰ ਲੈਵੇ ਬਾਬਾ ਜੀ ਅਸੀਂ ਅਰਦਾਸ ਕਰਨੀ ਹੈ ਤੁਸੀਂ ਕਰੋਗੇ ਕਿ ਤੁਸੀਂ ਜੋ ਆਗਿਆ ਦੇਵੋਗੇ ਕਿ ਅਸੀਂ ਕਰ ਸਕਤੀ ਜਿਵੇਂ ਉਹਨਾਂ ਨੇ ਕਹੇ ਜਿ ਉਹਨਾਂ ਨੇ ਕਹੇ ਭਾਈ ਮੈਂ ਕਰ ਦਿੰਨਾ ਤੇ ਤੁਸੀਂ ਉਹਨਾਂ ਤੋਂ ਅਰਦਾਸ ਕਰਾ ਲਿਓ ਤੇ ਕਿਰਪਾਣ ਭੇਟਾ ਤੁਸੀਂ ਦੇਖ ਦੀ ਜ਼ਰੂਰ ਕਰਵਾਓ ਤੇ ਜੇ ਉਹਨਾਂ ਨੇ ਸੋਨ ਨੂੰ ਕਹਿਤਾ ਤਾਂ ਤੁਸੀਂ ਆਏ ਨਾ ਆਖਿਓ ਨਹੀਂ ਜੀ ਤੁਸੀਂ ਕਰੋ ਐਂਗਾ ਲੱਕ ਬਸ ਉਹਨਾਂ ਦੇ ਬਚਨ ਸੱਤ ਬਚਨ ਸਮਝ ਕੇ ਮੰਨਣੇ ਆ ਜਿਹੜੇ ਬਚਨ ਉਹਨਾਂ ਦੇ ਮੂੰਹ ਚੋਂ ਨਿਕਲ ਗਏ ਤੁਸੀਂ ਉਸੇ ਤਰ੍ਹਾਂ ਕਰ ਲੈਣੇ ਅਰਦਾਸ ਕਰਕੇ ਬੇਨਤੀ ਕਰਕੇ ਉਹ ਦੇਗ ਲਿਆ ਕੇ ਉੱਥੇ ਵੀ ਵੰਡਣੀ ਦਾ ਦੇ ਪਰਿਵਾਰ ਨੂੰ ਵੀ ਸਾਰੇ ਨੂੰ ਸ਼ਿਕਾਉਣੀ ਜੀ ਤੇ ਤੁਸੀਂ ਵੰਡਣੀ ਦੇਗਾ ਤੇ ਇਹਦੇ ਨਾਲ ਉੱਥੇ ਬਾਕੀ ਜੋ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਦੇ ਤੇਜਾ ਗੁਰੂ ਦੀ ਦੇਹ ਦੇ ਮੂਹਰੇ ਸਾਨੂੰ ਕੋਈ ਫੁੱਲ ਪੱਤੀ ਪਈ ਫੁੱਲ ਮਿਲਿਆ ਨਾ ਕੋਈ ਸਾਨੂੰ ਫੁੱਲ ਹੋਵੇ ਉੱਥੇ ਉਹ ਫੁੱਲ ਤੁਸੀਂ ਜ਼ਰੂਰ ਘਰੇ ਲੈ ਕੇ ਆਉਣਾ ਗੁਰੂ ਸਾਹਿਬ ਦੀ ਦੇਹ ਦੇ ਮੂਰੇ ਕੋਈ ਫੁੱਲ ਆਪਾਂ ਲੋਕ ਅਰਪਿਤ ਕਰ ਜਾਂਦੇ ਹਨਾ ਵੀ ਮਾਗੀ ਹੈ ਸੰਗਰਾ ਆਂਦਾ ਹਨਾ ਉੱਥੋਂ ਜੇ ਕੋਈ ਤੁਹਾਨੂੰ ਫੁੱਲ ਫੁੱਲ ਦੀ ਇੱਕ ਪੰਖੜੀ ਵੀ ਮਿਲ ਜਾਂਦੀ ਹੈ ਤਾਂ ਉਹ ਵੀ ਬਹੁਤ ਸ਼ੋਭਾ ਰਹੀ ਉਹ ਤੁਸੀਂ ਜ਼ਰੂਰ ਕਰੇ ਲੈ ਕੇ ਆਇਓ ਤੇ ਉਹ ਜੇ ਤੁਹਾਨੂੰ ਨਾਂ ਵੀ ਮਿਲੀ ਨਹੀਂ ਵੀ ਦੇਹ ਮੂਰੇ ਫੁੱਲ ਹੁੰਦੇ ਹਨਾ ਨਾਂ ਮਿਲੇ ਤੁਹਾਨੂੰ ਤਾਂ ਤੁਸੀਂ ਗੁਰੂ ਘਰ ਦੇ ਵਿੱਚ ਸ਼ੋਕਾ ਦੇ ਦਰਖਤ ਆਮ ਹੀ ਲੱਗੇ ਹੁੰਦੇ ਆ ਤਾਂ ਤੁਸੀਂ ਸ਼ੋਕਾ ਦੇ ਦਰਖਤ ਦਾ ਇੱਕ ਪੱਤਾ ਜ਼ਰੂਰ ਲੈ ਕੇ ਆਉਣਾ ਜੇ ਸਾਨੂੰ ਪੰਖੜੀ ਮਿਲ ਗਈ ਤਾਂ ਬਸ ਫਿਰ ਸਾਨੂੰ ਲੋੜ ਹੀ ਨਹੀਂ ਫਿਰ ਉਹ ਪੰਖੜੀ ਫੁੱਲ ਦੀ ਲੈ ਆਉਣੀ ਹੈ ਸਿਰਫ ਦੇਹ ਦੇ ਗੁਰੂ ਦੀ ਦੇਹ ਦੇ ਮੂਰੇ ਪਏ ਹੋਇਆ ਫੁੱਲ ਹੀ ਲੈਣਾ ਜੇ ਤੁਹਾਨੂੰ ਤੋੜਨਾ ਨਹੀਂ ਫੁੱਲ ਕਿਤੇ ਤੋੜਨ ਲੱਗ ਜਉ ਨਹੀਂ ਇਹ ਗਲਤੀ ਨਹੀਂ ਕਰਨੀ ਗੁਰੂ ਦੀ ਦੇਹ ਦੇ ਮੂਰੇ ਫੁੱਲ ਪਏ ਹੋਣ ਤੇ ਜੇ ਕੋਈ ਪੰਖੜੀ ਫੁੱਲ ਦੀ ਸਾਨੂੰ ਮਿਲਦੀ ਹੈ ਤਾਂ ਉਹ ਤੁਸੀਂ ਘਰੇ ਲੈ ਕੇ ਆਉਣੀ ਹੈ ਜੇ ਸਾਨੂੰ ਉਥੇ ਨਹੀਂ ਵੀ ਮਿਲਦੀ ਤਾਂ ਫਿਰ ਤੁਸੀਂ ਗੁਰੂ ਘਰ ਦੇ ਵਿੱਚੋਂ ਇੱਕ ਪੱਤਾ ਤੁਸੀਂ ਇਹਦਾ ਲੈ ਕੇ ਆਓ ਸ਼ੋਕਾ ਦਾ ਠੀਕ ਹੈ ਨਾ ਜੀ ਸ਼ੋਕਾ ਦਾ ਪੱਤਾ ਲਿਆ ਕੇ ਉਹਦੇ ਉੱਤੇ ਤੁਸੀਂ ਲਿਖਣਾ ਏਕ ਓੰਕਾਰ ਇਕ ਓੰਕਾਰ ਲਿਖ ਕੇ ਉਹ ਪੱਤੇ ਨੂੰ ਤੁਸੀਂ ਆਪਣੇ ਬਟੂਏ 'ਚ ਪਾਉਣਾ ਹੈ ਠੀਕ ਹੈ ਨਾ ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ ਤੇ ਤੁਸੀਂ ਦੇਖਿਓ ਜੀ ਤੁਸੀਂ ਕਹਿੰਨੇ ਆ ਵੀ ਸਾਡੇ ਘਰ ਕਾਜਾ ਲੈਂਦਾ ਨਹੀਂ ਮੈਂ ਕਹਿੰਦੀ ਆ ਤੁਹਾਡੇ ਬਟੂਏ 'ਚ ਪੈਸੇ ਨਹੀਂ ਖਤਮ ਹੋਣੇ ਉਹ ਤੁਸੀਂ ਬਟੂਏ 'ਚ ਰੱਖ ਲੈਣੇ ਆ ਆਈ ਸੰਗਰਾਣ ਵਾਲੇ ਦਿਨ ਤੁਸੀਂ ਇਹ ਕੰਮ ਕਰਨਾ ਇਹ ਜਿਹੜਾ ਪੱਤਾ ਹੋਇਆ ਕਰੂਗਾ ਜੀ ਖਰਾਬ ਹੋ ਜਾ ਕਰੂ ਇਹਨੂੰ ਤੁਸੀਂ ਜਲਾ ਦਿਆ ਕਰੋ ਤੇ ਨਵਾਂ ਪੱਤਾ ਲਿਆ ਕੇ ਉਮੇ ਏਕ ਓੰਕਾਰ ਲਿਖ ਕੇ ਤੁਸੀਂ ਤੇ ਆਪ ਦੇ ਬਟੂਏ 'ਚ ਪਾ ਲਿਆ ਕਰੋ ਤੇ ਜੇ ਤੁਸੀਂ ਪੰਖੜੀ ਲੈ ਕੇ ਆ ਰਹੇ ਹੋ ਫੁੱਲ ਦੀ ਉਹ ਫਿਰ ਤੁਸੀਂ ਹਮੇਸ਼ਾ ਵਾਸਤੇ ਬਟੂਏ 'ਚ ਪਾਉਣੀ ਉਹਨੂੰ ਕਦੇ ਵੀ ਨਹੀਂ ਗਵਾਉਣਾ ਸੋ ਹੱਥੋਂ ਨੂੰ ਝੂਠੇ ਨਾ ਲੱਗਣਾ ਇਹੋ ਜੀ ਗੁਪਤ ਭੌਗਤ ਦੇ ਵਿੱਚ ਪਾਉਣਾ ਚਾਹੇ ਉਹਨੂੰ ਕਿਸੇ ਲਿਫਾਫੇ ਦੇ ਵਿੱਚ ਗੰਢ ਦੇ ਲੈਣੀ ਭੀ ਪੰਕੜੀ ਨੂੰ ਸੋੜੇ ਝੂਠੇ ਹੱਥ ਨਾ ਲੱਗਣ ਤੇ ਇਹ ਕੰਮ ਤੁਸੀਂ ਜ਼ਰੂਰ ਕਰਨਾ ਉਹਦੇ ਬਟੂਏ ਦੇ ਵਿੱਚ ਹੀ ਪਾ ਕੇ ਰੱਖਣਾ ਪ੍ਰਮਾਤਮਾ ਦਾ ਉਹਟ ਆਸਰਾ ਲੈਣਾ ਜੀ ਤੇ ਸੰਗਰਾਹਨ ਵਾਲੇ ਦਿਨ ਦੇਖ ਤੁਸੀਂ ਇਹ ਜ਼ਰੂਰ ਬਣਾਇਓ ਜੋ ਮੈਂ ਤੁਹਾਨੂੰ ਦੱਸਿਆ ਨਾ ਇਹ ਕੰਮ ਜ਼ਰੂਰ ਕਰਨਾ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਜੀ ਤੇ ਪ੍ਰਮਾਤਮਾ ਤੋਂ ਆਪਣੇ ਚੰਗੇ ਦਿਨਾਂ ਦੀ ਆਪਣੇ ਕਾਮਨਾਵਾਂ ਕਰਨੀਆਂ ਜੀ ਸਾਡੇ ਤੇ ਚੰਗੇ ਦਿਨ ਆਉਣ ਕਰਜੇ ਦੀ ਪੰਡ ਸਾਡੀ ਹੋਰੀ ਹੋਵੇ ਇਹ ਪ੍ਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਦੇ ਆ ਜੋ ਆਪਾਂ ਆਪਣੇ ਮਨ ਨਾਲ ਸੱਚੇ ਮਨ ਨਾਲ ਨਾ ਅੰਦਰੋਂ ਭਿੱਜ ਕੇ ਅਰਦਾਸ ਬੇਨਤੀਆਂ ਕਰਦੇ ਆ ਤੇ ਫਿਰ ਹੋ ਨਹੀਂ ਸਕਦਾ ਜੀ ਵੀ ਕੋਈ ਪ੍ਰਮਾਤਮਾ ਆਪਣੀ ਅਰਦਾਸ ਬੇਨਤੀ ਨਾ ਸੁਣੇ ਜੀ ਪ੍ਰਮਾਤਮਾ ਅਰਦਾਸ ਬੇਨਤੀਆਂ ਜ਼ਰੂਰ ਸੁਣਦਾ ਆਪਣਾ ਗੁਰੂ ਆਪਣੀਆਂ ਬੇਨਤੀਆਂ ਸੁਣਦਾ ਆਪਾਂ ਉਹਨਾਂ ਦੇ ਬਹੁਤ ਪਿਆਰੇ ਆ ਮਾਪੇ ਆਪਣੇ ਬੱਚਿਆਂ ਦੀਆਂ ਗੱਲਾਂ ਨਾਲ ਸੁਣੂ ਗੁਰ ਕੌਣ ਸੁਣੂਗਾ ਉਹ ਆਪਣਾ ਮਾਪੇ ਆ ਜੀ ਜਿਵੇਂ ਆਪਾਂ ਮਾਪੇ ਕੋਲੇ ਦੁੱਖ ਸੁਣਾਉਂਦੇ ਆ ਤੇ ਆਪਾਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦੇ ਹੁੰਦੇ ਆ ਨਾ ਤੇ ਗੁਰੂ ਦੇ ਘਰ ਜਾ ਕੇ ਵੀ ਗੁਰੂ ਨਾਲ ਇਸ ਤਰ੍ਹਾਂ ਦੁੱਖ ਸੁੱਖ ਸਾਂਝੇ ਕਰਿਆ ਕਰੋ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਿਆ ਕਰੋ ਜਦੋਂ ਆਪਾਂ ਦੋ ਮਾਨ ਬਣਾ ਕੇ ਗੁਰੂ ਘਰ ਜਾਂਦੇ ਆ ਵਿਚਾਲੇ ਇੱਥੇ ਐ ਕਰ ਲੈਨੇ ਆ ਨੀ ਫਲਾਣੇ ਬਾਬੇ ਦੇ ਜਾਣਾ ਸੀ ਜਾਂ ਫਲਾਣੇ ਬਾਬੇ ਦੇ ਵੀ ਐ ਕਰਕੇ ਆਉਣਾ ਸੀ ਜੇ ਤੁਸੀਂ ਦੋ ਰਾਇਆਂ ਲੈ ਕੇ ਚੱਲਦੇ ਆ ਨਾ ਫਿਰ ਉੱਥੇ ਕੰਮ ਖਰਾਬ ਹੋ ਜਾਂਦਾ ਫਿਰ ਆਪਾਂ ਉਸ਼ਤੰਨੇ ਆ ਵੀ ਇੱਥੇ ਗਏ ਸੀ ਇਹ ਕੰਮ ਹੋ ਜਾਣੀ ਕਿਉਂਕਿ ਆਪਣਾ ਦਿਮਾਗ ਤਾਂ ਦੂਜੇ ਪਾਸੇ ਫਿਰਦਾ ਫਿਰ ਇਹਦੇ ਲਈ ਆਪਾਂ ਉਹ ਗੁਰੂ ਸਾਹਿਬ ਦੇ ਸਾਹਮਣੇ ਪਿੱਠ ਕਰ ਲੈਨੇ ਆ ਫਿਰ ਆਪਾਂ ਮੂੰਹ ਨਹੀਂ ਕਰਦੇਗੇ ਇਹਦੇ ਲਈ ਇਹ ਕਮਨਾ ਕਰਿਓ ਜੀ ਤੁਸੀਂ ਸੱਚੇ ਮਨ ਨਾਲ ਪੂਰੇ ਭਜ ਕੇ ਸੱਚੇ ਦਿਲੋਂ ਅਰਦਾਸ ਕਰਿਓ ਤੁਸੀਂ ਵੇਖੋ ਇੱਕ ਸਾਲ ਦੇ ਵਿੱਚ ਵਿੱਚ ਤੁਹਾਡੇ ਬਾਰੇ ਨਿਆਰੇ ਹੋ ਜਾਣਗੇ ਜੀ ਇਹ ਮੈਂ 100% ਤੁਹਾਡੇ ਨਾਲ ਗਰੰਟੀ ਕਰਦੀ ਆ ਤੇ ਤੁਹਾਡੀ ਮਨੋ ਕਾਮਨਾ ਪੂਰੀ ਹੋਊਗੀ ਜੀ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਸੋਹਣਾ ਸਾਲ ਖੁਸ਼ੀਆਂ ਭਰਿਆ ਤੁਹਾਡੇ ਤੇ ਆਵੇ ਜੀ ਤੇ ਹਾਸਦੇ ਖੇੜਦੇ ਰਹੋ ਸਾਰੇ ਮੇਰੇ ਵੀਰ ਕਾਰਜੇ ਤੋਂ ਮੁਕਤ ਹੋਣ ਤੇ ਇਮਾਨਦਾਰ ਤੇ ਨੇਕੀ ਦੀ ਕਮਾਈ ਕਰਿਆ ਕਰੋ ਜੀ ਬੇਈਮਾਨੀ ਦਾ ਤੇ ਕਿਸੇ ਦਾ ਹੱਕ ਨਾ ਖਾਇਆ ਕਰੋ ਜਿਹੜਾ ਕਿਸੇ ਦਾ ਹੱਕ ਆਪਾਂ ਖਾਣੇ ਆ ਨਾ ਉਹ ਫਿਰ ਆਪ ਦੀ ਜਿਹੜੀ ਦਸਾਂ ਨੌਹਾਂ ਦੀ ਕਮਾਈ ਹੁੰਦੀ ਉਹਨੂੰ ਵੀ ਲੈ ਕੇ ਬਹਾ ਤੁਰਦਾ ਦੂਜੇ ਦਾ ਹੱਕ ਆਪਣੀ ਕਮਾਈ ਨੂੰ ਵੀ ਬਹਾ ਤੁਰਦਾ ਤੁਸੀਂ ਕਦੇ ਵੀ ਦੇਖ ਲਿਓ ਜੀ ਜੇ ਕੋਈ ਇਸ ਨੂੰ ਨਾਨਕੇ ਦਾਦ ਕਿੱਟੀ ਦੀ ਤੁ ਕਿਸੇ ਨੂੰ ਜ਼ਮੀਨ ਆਈਏ ਕਿਸੇ ਬੇਲਾਦ ਇਨਸਾਨ ਦੀ ਆਪਾਂ ਜ਼ਮੀਨ ਲੈਣੀ ਹੈ ਨਾ ਉਹ ਇਨਸਾਨ ਕਦੇ ਵੀ ਸੁਖ ਨਹੀਂ ਰਹਿਦਾ ਚਾਹੇ ਉਹਦੀ ਢੇਰੀ ਦੇ ਉੱਤੇ ਕੋਈ ਕਿਵੇਂ ਵੀ ਲੈ ਕੇ ਆਉਂਦਾ ਹੈ ਕੋਈ ਕਿਸੇ ਨੂੰ ਝੋਲੀ ਪਾ ਲਿਆ ਹੁੰਦਾ ਗੋਦ ਪਾ ਲਿਆ ਹੁੰਦਾ ਹਨਾ ਜਦੋਂ ਦੂਜੇ ਦੇ ਹੱਕ ਪਵਾਉ ਨੇਕ ਕਮਾਈ ਕਰਦਾ ਕੋਈ ਕਿਸੇ ਚ ਕਮੀ ਨਹੀਂ ਕਰਦਾ ਪਰ ਫਿਰ ਵੀ ਇਨਸਾਨ ਦੀ ਉਹਦੀ ਆਉਣ ਵਾਲੀ ਪੀੜ੍ਹੀ ਹੈ ਨਾ ਉਹਦੀ ਲਾਈਫ ਖਰਾਬ ਹੋ ਜਾਂਦੀ ਹੈ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜੀ ਇਹ ਆਪਾਂ ਜਿਵੇਂ ਕਹਿੰਨੇ ਬੀ ਔਲਾਦ ਇਨਸਾਨ ਸੀ ਵੀ ਇਹਦੀ ਜ਼ਮੀਨ ਇਹ ਕਿੱਥੇ ਪੱਚਦੀ ਆ ਇਹ ਉਹ ਹੁੰਦਾ ਜੀ ਪੱਚਦੀ ਨਹੀਂ ਹੁੰਦੀ ਕਿਉਂਕਿ ਹੱਕ ਤੇ ਦਸਾਂ ਨਾਂ ਦੀ ਕਿਰਤ ਕਮਾਈ ਹੀ ਆਪਣੇ ਨਾਲ ਜਾਂਦੀ ਹੈ ਪਿਓ ਦਾਦੇ ਦੀ ਜਾਇਦਾਦ ਦੇ ਉੱਤੇ ਆਪਾਂ ਕਮਾਈ ਕਰੀਏ ਉਹੀ ਆਪਾਂ ਨੂੰ ਵਾਧਾ ਕਰਦੀ ਹੈ ਜਦੋਂ ਆਪਾਂ ਕਿਸੇ ਦੂਜੇ ਦੇ ਹੱਕ ਦੇ ਉੱਤੇ ਜਾ ਕੇ ਕਮਾਈ ਕਰਦੇ ਆ ਆਪਾਂ ਨੂੰ ਕਦੇ ਨਹੀਂ ਵਾਧਾ ਕਰਦੀ ਜੀ ਇੱਕ ਨਾ ਤੇ ਦੂਜੀ ਪੀੜੀ ਜਾ ਕੇ ਆਪਣੀ ਉਹ ਨਿਕਲਦੀ ਨਿਕਲਦੀ ਹੈ ਜੀ ਇਦਲੀ ਆਪਦੇ ਹੱਕ ਦੀ ਕਮਾਈ ਕਰੋ ਹੱਕ ਸੱਚ ਦੀ ਕਮਾਈ ਕਰੋ ਕਦੇ ਵੀ ਤੁਹਾਡੇ ਸਿਰ ਉਪਰ ਕਰਜ ਦੀ ਦੀ ਪੰਡ ਇੰਨੀ ਨਹੀਂ ਭਰੀ ਹੋਊਗੀ ਜਿੱਥੇ ਕੋਈ ਆਪਣੇ ਚ ਇਹੋ ਜੀ ਗਲਤੀ ਹੋ ਜਾਂਦੀ ਆਪਾਂ ਕਰੀ ਹੁੰਦੀ ਆਪਣੇ ਪਿਓ ਦਾਦਿਆਂ ਨੇ ਕਰੀ ਹੁੰਦੀ ਆ ਤੇ ਉਹਦਾ ਹਰਜਾਨਾ ਕਈ ਵਾਰ ਆਪਾਂ ਨੂੰ ਭੁਗਤਣਾ ਪੈਂਦਾ ਉੱਥੇ ਇਹ ਗਲਤੀਆਂ ਹੁੰਦੀਆਂ ਜੀ ਤੇ ਇਸ ਤਰ੍ਹਾਂ ਵੇਖੋ ਜੀ ਵੀਡੀਓ ਬਣਾਉਣ ਤੋਂ ਬਣਾਉਣ ਵੇਲੇ ਕੋਈ ਮੈਥੋਂ ਸ਼ਬਦ ਵੱਧ ਘੱਟ ਇਧਰ ਉਧਰ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਲਾਈਕ ਕਰਨਾ ਸ਼ੇਅਰ ਕਰਨਾ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਦਿਨ ਦੁੱਗਣੀਆਂ ਰਾਜ ਚੌਗੀਆਂ ਤਰੱਕੀਆਂ ਬਖਸ਼ੇ ਸਰੀਰਿਕ ਤੰਦਰੁਸਤੀਆਂ ਬਖਸ਼ੇ ਲੰਬੀਆਂ ਉਮਰਾਂ ਬਖਸ਼ੇ ਘਰਾਂ 'ਚ ਸੁੱਖ ਸ਼ਾਂਤੀਆਂ ਬਖਸ਼ੇ ਮਹਾਰਾਜ ਤਾਂ ਸੋ ਦਾ ਸਾਰਾਂ ਦਾ तहे ਦਿਲੋਂ ਬਹੁਤ-ਬਹੁਤ ਧੰਨਵਾਦ